Trading with Jajpal Singh channel 'ਤੇ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਨਵੇਂ ਹੋ ਜਾਂ ਐਂਟਰੀ ਕਰਨ ਦੀ ਸੋਚ ਰਹੇ ਹੋ ਤਾਂ ਇਹ ਚੈਨਲ ਮੈਂ ਤੁਹਾਡੇ ਲਈ ਹੀ ਬਣਾਇਆ ਹੈ, ਤਾਂ ਜੋ ਹਰੇਕ ਬੰਦਾ ਜੋ ਮਾਰਕੀਟ ਦੇ ਵਿੱਚ ਨਵਾਂ ਹੈ ਉਹ ਮਾਰਕੀਟ ਨੂੰ ਆਸਾਨੀ ਦੇ ਨਾਲ ਸਿੱਖ ਸਕੇ। ਮੈਂ ਇਸ ਚੈਨਲ ਦੇ ਰਾਹੀਂ ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗਾ ਜੋ ਕੁਝ ਵੀ ਮੈਂ ਪਿਛਲੇ ਕੁਝ ਸਾਲਾਂ ਤੋਂ ਮਾਰਕੀਟ ਦੇ ਵਿੱਚੋਂ ਸਿੱਖਿਆ ਹੈ। ਨਵੇਂ ਬੰਦੇ ਨੂੰ ਮਾਰਕੀਟ ਦੇ ਵਿੱਚ ਪਹਿਲੀ ਸਮੱਸਿਆ ਆਉਂਦੀ ਹੈ stock selection ਦੀ, ਕਿ ਆਪਾਂ ਕਿਹੜੀ ਕੰਪਨੀ ਨੂੰ ਸਿਲੈਕਟ ਕਰੀਏ, ਪਹਿਲਾ ਸ਼ੇਅਰ ਕਿਹੜਾ ਬਾਏ ਕੀਤਾ ਜਾਵੇ, ਕਿਸ ਨੂੰ ਖਰੀਦਿਆ ਜਾਵੇ, ਕਿਉਂਕਿ ਮਾਰਕੀਟ ਦੇ ਵਿੱਚ ਹਜ਼ਾਰਾਂ ਕੰਪਨੀਆਂ ਲਿਸਟਡ ਨੇ। ਪਰ ਅੱਜ ਕੱਲ੍ਹ stock selection ਕਰਨਾ ਕੋਈ ਔਖਾ ਕੰਮ ਨਹੀਂ ਰਿਹਾ, ਕਿਉਂਕਿ ਸਾਰੀ ਇਨਫੋਰਮੇਸ਼ਨ ਤੁਹਾਨੂੰ ਇੰਟਰਨੈਟ 'ਤੇ ਮਿਲ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਕੰਪਨੀਆਂ ਨੂੰ ਕਿਵੇਂ ਸਿਲੈਕਟ ਕਰਨਾ ਹੈ। ਤੁਸੀਂ ਗੂਗਲ 'ਤੇ ਜਾ ਕੇ N S E India type ਕਰਨਾ ਹੈ। ਪਹਿਲੇ ਲਿੰਕ 'ਤੇ ਜਾਓਗੇ ਤਾਂ ਐਨ ਐਸ ਈ ਇੰਡੀਆ ਦੀ ਵੈਬਸਾਈਟ ਖੁੱਲ੍ਹ ਜਾਏਗੀ। ਇੱਥੇ ਤੁਹਾਨੂੰ ਨਜ਼ਰ ਆਏਗਾ ਨਿਫਟੀ ਫਿਫਟੀ। ਨਿਫਟੀ ਫਿਫਟੀ ਦੇ ਵਿੱਚ ਮਾਰਕੀਟ ਦੀਆਂ ਟੌਪ ਫਿਫਟੀ ਕੰਪਨੀਆਂ ਲਿਸਟਡ ਨੇ। ਥੋੜ੍ਹਾ ਜਿਹਾ ਨੀਚੇ ਸਕਰੋਲ ਡਾਊਨ ਕਰਕੇ ਵਿਊ ਆਲ 'ਤੇ ਕਲਿੱਕ ਕਰੋਗੇ ਤਾਂ ਤੁਹਾਡੀ ਸਕਰੀਨ 'ਤੇ ਇਹ ਟੌਪ ਪੰਜਾਹ ਕੰਪਨੀਆਂ ਨਜ਼ਰ ਆਉਣਗੀਆਂ। ਸ਼ੁਰੂ ਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਪੰਜਾਹ ਕੰਪਨੀਆਂ ਦੇ ਵਿੱਚ ਹੀ ਟਰੇਡ ਕੀਤਾ ਜਾਵੇ। ਨਿਫਟੀ ਫਿਫਟੀ ਦੇ ਵਿੱਚ ਉਹੀ ਕੰਪਨੀਆਂ ਐਡ ਹਨ ਜਿਨ੍ਹਾਂ ਦੇ ਫੰਡਾਮੈਂਟਲ ਵੀ ਬਹੁਤ ਹੀ ਜ਼ਿਆਦਾ ਵਧੀਆ ਹਨ। ਉਦਾਹਰਨ ਦੇ ਲਈ ਮੰਨ ਲਓ ਤੁਸੀਂ ਭਾਰਤੀ ਏਅਰਟੈਲ ਨੂੰ ਸਿਲੈਕਟ ਕੀਤਾ। ਹੁਣ ਆਪਾਂ ਜਾਵਾਂਗੇ ਚਾਰਟ 'ਤੇ। ਜੇਕਰ ਤੁਸੀਂ ਮਾਰਕੀਟ ਦੇ ਵਿੱਚ ਮਾਸਟਰੀ ਕਰਨੀ ਹੈ ਤਾਂ ਤੁਹਾਨੂੰ ਚਾਰਟ ਸਿੱਖਣਾ ਪਵੇਗਾ। ਸ਼ੁਰੂ ਸ਼ੁਰੂ ਵਿੱਚ ਤੁਹਾਨੂੰ ਚਾਰਟ ਨੂੰ ਸਮਝਣਾ ਥੋੜ੍ਹਾ ਔਖਾ ਲੱਗੇਗਾ, ਪਰ ਜੇਕਰ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ ਤਾਂ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਕਿਸੇ ਵੀ ਸ਼ੇਅਰ ਨੂੰ ਖਰੀਦ ਜਾਂ ਵੇਚ ਸਕੋਗੇ। ਦੋਸਤੋ, ਜੇਕਰ ਆਪਾਂ ਅੰਗਰੇਜ਼ੀ ਸਿੱਖਦੇ ਹਾਂ ਤਾਂ ਆਪਾਂ ਨੂੰ ਏ ਬੀ ਸੀ ਸਿੱਖਣੀ ਪੈਂਦੀ ਹੈ। ਇਸੇ ਤਰ੍ਹਾਂ ਹੀ ਪੰਜਾਬੀ ਸਿੱਖਣ ਦੇ ਲਈ ਊੜਾ ਐੜਾ ਈੜੀ ਸਿੱਖਦੇ ਹਾਂ। ਇਸੇ ਤਰ੍ਹਾਂ ਹੀ ਜੇਕਰ ਆਪਾਂ ਚਾਰਟ ਨੂੰ ਸਮਝਣਾ ਹੈ, ਚਾਰਟ ਨੂੰ ਸਿੱਖਣਾ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਸਪੋਰਟ ਅਤੇ ਰਜ਼ਿਸਟੈਂਸ ਸਿੱਖਣਾ ਪਵੇਗਾ। ਆਪਾਂ ਕਹਿ ਸਕਦੇ ਹਾਂ ਕਿ ਚਾਰਟ ਦਾ ਊੜਾ ਐੜਾ ਈੜੀ ਇਸ ਦੀ ਸਪੋਰਟ ਅਤੇ ਰਜ਼ਿਸਟੈਂਸ ਹੈ। ਚਾਰਟ ਦੇ ਵਿੱਚ ਸਭ ਤੋਂ ਪਹਿਲਾ ਕੰਮ ਹੈ ਕਿਸੇ ਵੀ ਸ਼ੇਅਰ ਦੀ ਸਪੋਰਟ ਨੂੰ ਲੱਭਣਾ। ਜਿਵੇਂ ਕਿ ਇੱਕ ਸ਼ੇਅਰ ਦੇ ਵਿੱਚ ਗਿਰਾਵਟ ਹੋ ਰਹੀ ਹੈ, ਪਰ ਇੱਕ ਪ੍ਰਾਈਸ 'ਤੇ ਜਾ ਕੇ, ਇੱਕ ਰੇਟ 'ਤੇ ਜਾ ਕੇ ਉਹ ਗਿਰਾਵਟ ਰੁਕੇਗੀ। ਖਰੀਦਦਾਰ ਇਸ ਨੂੰ ਖਰੀਦਣਾ ਸ਼ੁਰੂ ਕਰਨਗੇ ਅਤੇ ਬਾਅਦ ਦੇ ਵਿੱਚ ਇਹ ਸ਼ੇਅਰ ਉੱਪਰ ਨੂੰ ਜਾਣਾ ਸ਼ੁਰੂ ਹੋਏਗਾ। ਜਿੱਥੇ ਇਸ ਸਟਾਕ ਦੇ ਵਿੱਚ ਖਰੀਦਦਾਰੀ ਹੋਏਗੀ, ਜਿੱਥੋਂ ਇਹ ਰਿਵਰਸ ਕਰੇਗਾ, ਉਸ ਨੂੰ ਹੀ ਸਪੋਰਟ ਕਿਹਾ ਜਾਏਗਾ। ਚਾਰਟ ਨੂੰ ਦੇਖਣ ਦੇ ਲਈ ਤੁਸੀਂ ਟਰੇਡਿੰਗ ਵਿਊ ਐਪ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਇਸ ਐਪ ਦੇ ਵਿੱਚ ਤੁਹਾਨੂੰ ਫ੍ਰੀ ਦੇ ਵਿੱਚ ਬਹੁਤ ਹੀ ਸਾਰੇ ਫੀਚਰ ਮਿਲ ਜਾਣਗੇ ਅਤੇ ਟਰੇਡਿੰਗ ਵਿਊ ਦੇ ਵਿੱਚ ਚਾਰਟ ਦੇਖਣਾ ਬਹੁਤ ਹੀ ਆਸਾਨ ਹੈ। ਟਰੇਡਿੰਗ ਵਿਊ ਐਪ ਦੇ ਵਿੱਚ ਤੁਹਾਨੂੰ ਇੱਕ ਵਾਚ ਲਿਸਟ ਨਜ਼ਰ ਆਵੇਗੀ। ਇਸ ਵਾਚ ਲਿਸਟ ਦੇ ਵਿੱਚ ਤੁਸੀਂ ਆਪਣੇ ਸ਼ੇਅਰ ਐਡ ਕਰਨੇ ਹਨ ਜਿਸ ਨੂੰ ਵੀ ਤੁਸੀਂ ਟਰੈਕ ਕਰਨਾ ਚਾਹੁੰਦੇ ਹੋ। ਉਦਾਹਰਨ ਦੇ ਲਈ ਆਪਾਂ ਇੱਥੇ ਭਾਰਤੀ ਏਅਰਟੈਲ ਨੂੰ ਐਡ ਕਰਾਂਗੇ। ਹੁਣ ਆਪਾਂ ਇਸ ਦਾ ਚਾਰਟ ਓਪਨ ਕਰਦੇ ਹਾਂ। ਆਪਾਂ ਇਸ ਨੂੰ ਡੇਲੀ ਟਾਈਮ ਫਰੇਮ 'ਤੇ ਦੇਖ ਰਹੇ ਹਾਂ। ਇਹ ਸਾਰਾ ਕੁਛ ਮੈਂ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਸਮਝਾਵਾਂਗਾ ਕਿ ਡੇਲੀ, ਵੀਕਲੀ ਜਾਂ ਮੰਥਲੀ ਟਾਈਮ ਫਰੇਮ ਆਪਾਂ ਕਿਉਂ ਦੇਖਦੇ ਹਾਂ। ਫਿਲਹਾਲ ਆਪਾਂ ਸਪੋਰਟ ਨੂੰ ਸਮਝਣ ਦੇ ਲਈ ਇਸ ਨੂੰ ਡੇਲੀ ਟਾਈਮ ਫਰੇਮ 'ਤੇ ਸਿਲੈਕਟ ਕੀਤਾ ਹੈ।
ਹੁਣ ਆਪਾਂ ਦੇਖ ਸਕਦੇ ਹਾਂ ਕਿ ਜਦ ਵੀ ਇਸ ਸ਼ੇਅਰ ਦੇ ਵਿੱਚ ਗਿਰਾਵਟ ਹੋਈ ਤਾਂ ਇੱਕ ਪ੍ਰਾਈਸ ਦੇ ਆਸ-ਪਾਸ ਉਹ ਗਿਰਾਵਟ ਰੁਕੀ, ਯਾਨੀ ਕਿ ਉੱਥੋਂ ਸ਼ੇਅਰ ਦੇ ਵਿੱਚ ਖਰੀਦਦਾਰੀ ਸ਼ੁਰੂ ਹੋਈ ਅਤੇ ਇਹ ਉੱਪਰ ਵੱਲ ਨੂੰ ਜਾਣਾ ਸ਼ੁਰੂ ਹੋਇਆ। ਹੁਣ ਜਿੱਥੋਂ ਜਿੱਥੋਂ ਵੀ ਇਹ ਸ਼ੇਅਰ ਉੱਪਰ ਵੱਲ ਨੂੰ ਜਾਣਾ ਸ਼ੁਰੂ ਹੋਇਆ, ਮੈਂ ਉੱਥੇ ਉੱਥੇ ਸਰਕਲ ਡਰਾ ਕਰ ਰਿਹਾ ਹਾਂ ਤਾਂ ਕਿ ਤੁਹਾਨੂੰ ਆਸਾਨੀ ਦੇ ਨਾਲ ਪਤਾ ਲੱਗ ਸਕੇ। ਹੋਰ ਆਸਾਨੀ ਦੇ ਨਾਲ ਸਮਝਣ ਦੇ ਲਈ ਆਪਾਂ ਇੱਥੇ ਇੱਕ ਲਾਈਨ ਡਰਾ ਕਰ ਲੈਂਦੇ ਹਾਂ। ਹੁਣ ਮੰਨ ਲਓ ਆਪਾਂ ਨੂੰ ਸਪੋਰਟ ਤਾਂ ਪਤਾ ਲੱਗ ਗਈ, ਪਰ ਸਟਾਕ ਨੂੰ ਖਰੀਦਣ ਦੇ ਲਈ ਤੁਹਾਨੂੰ ਇੱਕ ਗ੍ਰੀਨ ਕੈਂਡਲ ਦੀ ਵੇਟ ਕਰਨੀ ਪਏਗੀ। ਜੇਕਰ ਸਪੋਰਟ ਦੇ ਆਸ-ਪਾਸ ਇੱਕ ਗ੍ਰੀਨ ਕੈਂਡਲ ਬਣਦੀ ਹੈ ਤਾਂ ਤੁਸੀਂ ਬਾਏ ਕਰ ਸਕਦੇ ਹੋ। ਜਿਵੇਂ ਕਿ ਆਪਾਂ ਇਸ ਚਾਰਟ ਦੇ ਵਿੱਚ ਦੇਖ ਪਾ ਰਹੇ ਹਾਂ, ਜਦੋਂ ਵੀ ਇਹ ਸਟਾਕ ਸਪੋਰਟ ਨੂੰ ਟੱਚ ਕਰਦਾ ਹੈ ਤਾਂ ਉਸ ਤੋਂ ਬਾਅਦ ਗ੍ਰੀਨ ਕੈਂਡਲ ਬਣਨ ਤੋਂ ਬਾਅਦ ਇਹ ਉੱਪਰ ਵੱਲ ਨੂੰ ਗਿਆ ਹੈ। ਹੁਣ ਇਸੇ ਤਰ੍ਹਾਂ ਹੀ ਆਪਾਂ ਰੈਜ਼ਿਸਟੈਂਸ ਨੂੰ ਡਰਾ ਕਰਾਂਗੇ। ਜਿਵੇਂ ਆਪਾਂ ਸਪੋਰਟ ਦੇ ਵਿੱਚ ਸਮਝਿਆ ਹੈ ਕਿ ਜਿਸ ਰੇਟ ਤੋਂ ਸਟਾਕ ਉੱਪਰ ਵੱਲ ਨੂੰ ਜਾਂਦਾ ਹੈ ਉਸ ਨੂੰ ਸਪੋਰਟ ਕਿਹਾ ਜਾਂਦਾ ਹੈ। ਰੈਜ਼ਿਸਟੈਂਸ ਇਸ ਦੇ ਉਲਟ ਹੁੰਦਾ ਹੈ। ਜਿਸ ਰੇਟ ਤੋਂ ਸਟਾਕ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋਵੇ ਅਤੇ ਉਹ ਗਿਰਾਵਟ ਵਾਰ-ਵਾਰ ਇੱਕੇ ਜਗ੍ਹਾ ਤੋਂ ਆਵੇ ਤਾਂ ਉਸ ਨੂੰ ਰੈਜ਼ਿਸਟੈਂਸ ਕਿਹਾ ਜਾਂਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਚਾਰਟ ਦੇ ਵਿੱਚ ਇੱਕ ਰੈੱਡ ਲਾਈਨ ਡਰਾ ਕੀਤੀ ਹੈ। ਜਦ ਵੀ ਸਟਾਕ ਉੱਪਰ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਸੱਤ ਸੌ ਅੱਸੀ ਦੇ ਆਸ-ਪਾਸ ਇੱਕ ਰੈਜ਼ਿਸਟੈਂਸ ਜ਼ੋਨ ਹੈ, ਜਿਸ ਤੋਂ ਉੱਪਰ ਇਹ ਸਟਾਕ ਨਹੀਂ ਜਾ ਰਿਹਾ। ਉਦਾਹਰਨ ਦੇ ਲਈ ਆਪਾਂ ਇੱਕ ਹੋਰ ਸ਼ੇਅਰ ਦੇ ਚਾਰਟ ਦੇ ਵਿੱਚ ਸਪੋਰਟ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਹੈ ਬਜਾਜ ਫਿਨਸਰਵ, ਜੋ ਕਿ ਨਿਫਟੀ ਫਿਫਟੀ ਦਾ ਹੀ ਹਿੱਸਾ ਹੈ। ਇਸ ਟਾਈਮ ਇਹ ਸ਼ੇਅਰ ਪੰਦਰਾਂ ਸੌ ਸੱਤਰ ਦੇ ਆਸ-ਪਾਸ ਟ੍ਰੇਡ ਕਰ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਦ ਵੀ ਇਸ ਦੇ ਵਿੱਚ ਗਿਰਾਵਟ ਹੁੰਦੀ ਹੈ ਤਾਂ ਬਹੁਤ ਘੱਟ ਵਾਰ ਇਹ ਸਪੋਰਟ ਜ਼ੋਨ ਤੋਂ ਨੀਚੇ ਗਿਆ ਹੈ। ਜਦ ਵੀ ਇਹ ਸਟਾਕ ਸਾਢੇ ਪੰਦਰਾਂ ਸੌ ਦੇ ਆਸ-ਪਾਸ ਆਉਂਦਾ ਹੈ ਤਾਂ ਬਹੁਤ ਸਾਰੇ ਖਰੀਦਦਾਰ ਇਸ ਵਿੱਚ ਖਰੀਦਦਾਰੀ ਕਰਦੇ ਹਨ ਅਤੇ ਇਹ ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਹੈ। ਸੋ ਇਸ ਨੂੰ ਆਪਾਂ ਸਟਰੋਂਗ ਸਪੋਰਟ ਕਹਿ ਸਕਦੇ ਹਾਂ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਡੇਲੀ ਟਾਈਮ ਫਰੇਮ ਤੇ ਇਸ ਸ਼ੇਅਰ ਦੇ ਵਿੱਚ ਗ੍ਰੀਨ ਮੋਮਬੱਤੀਆਂ ਬਣਨੀਆਂ ਸ਼ੁਰੂ ਹੋ ਗਈਆਂ ਹਨ। ਹੋ ਸਕਦਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਾਂ ਨੂੰ ਇੱਥੇ ਥੋੜ੍ਹੀ ਤੇਜ਼ੀ ਦੇਖਣ ਨੂੰ ਮਿਲੇ। ਸੋ ਅੱਜ ਦਾ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਜੇਕਰ ਇਸ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ।